ਜਿਹੜੇ ਰੇਟ ਅੱਜ ਜਿਹੜੇ 20 ਰੁਪਏ ਕਿਲੋ ਵਾਲੀ ਚੀਜ਼ 40 ਰੁਪਏ ਕਿਲੋ ਆ ਜੀ। ਜਿਹੜੀ 40 ਰੁਪਏ ਕਿਲੋ ਸੀ, ਉਹ 80-70 ਰੁਪਏ ਕਿਲੋ ਆ ਜੀ। ਪਿਆਜ਼ ਸੀ ਜਿਹੜੇ 25 ਰੁਪਏ ਕਿਲੋ ਆ, ਇਸ ਟਾਈਮ 40-50 ਰੁਪਏ ਕਿਲੋ ਵਿਕ ਰਹੇ ਆ। ਗਾਹਕ ਵੀ ਬਹੁਤ ਪਰੇਸ਼ਾਨ ਆ, ਕਹਿੰਦਾ ਚੁੱਪੜਾਂ ਦੀ ਚਟਨੀ ਬਣਾ ਲਾਂਗੇ ਤੇ ਚੁੱਪੜਾਂ ਦੀ ਚਟਨੀ ਵੀ ਇਸ ਟਾਈਮ 20 ਰੁਪਏ ਪਾਈਏ ਚੁੱਪੜਾ, ਉਹ ਵੀ ਮਹਿੰਗੀ ਪੈਂਦੀ ਹੈ ਗਾਹਕ।
ਅੱਛਾ। ਪੂਰੇ Punjab ਦੇ ਵਿੱਚ ਗਰਮੀ ਸਿਖਰਾਂ ਤੇ ਹੋਣ ਕਾਰਨ ਜਿਹੜੇ ਲੋਕਾਂ ਨੂੰ ਵੀ ਜਿਹੜਾ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ। ਉੱਥੇ ਤੁਹਾਨੂੰ ਦੱਸ ਦਈਏ, ਗਰਮੀ ਜ਼ਿਆਦਾ ਹੋਣ ਕਾਰਨ ਜਿਹੜੇ ਗੱਲ ਕੀਤੀ ਜਾਵੇ ਤਾਂ ਸਬਜ਼ੀ ਦੇ ਰੇਟਾਂ ਵਿੱਚ ਵੀ ਕਾਫੀ ਵਾਧਾ ਹੋ ਚੁੱਕਿਆ। ਤੁਹਾਨੂੰ ਤਸਵੀਰਾਂ ਦਿਖਾ ਰਹੇ ਇਸ ਸਮੇਂ ਸ਼੍ਰੀ ਮੁਕਤਸਰ ਸਾਹਿਬ ਦੀ ਸਬਜ਼ੀ ਮੰਡੀ ਦੀਆਂ, ਦੇਖ ਸਕਦੇ ਹੋ ਤਸਵੀਰਾਂ, ਜਿੱਥੇ ਸਬਜ਼ੀ ਮੰਡੀ ਵਿੱਚ ਜਿਹੜੇ ਗਾਹਕ ਹੈ ਕਾਫੀ ਘੱਟ ਦਿਖਾਈ ਨਜ਼ਰ ਦੇ ਰਹੇ ਆ। ਉੱਥੇ ਹੀ ਗੱਲਬਾਤ ਵੀ ਕਰਾਂਗੇ ਇਸ ਰੇਹੜੀਆਂ ਵਾਲੇ ਨਾਲ ਕਿ ਕੀ ਕੀ ਰੇਟ ਦੇ ਜਿਹੜੇ ਸਬਜ਼ੀ ਦੇ, ਕਿਹੜੇ ਕਿਹੜੇ ਸਬਜ਼ੀ ਦੇ ਕੀ ਕੀ ਰੇਟ ਹੈ। ਉੱਥੇ ਹੀ ਗੱਲਬਾਤ ਕਰਦੇ ਹਾਂ ਹੁਣ ਇਹਨਾਂ ਨਾਲ, ਕੀ ਕਹਿਣਾ ਚਾਹੁੰਦੇ ਆ ਜੋ ਗਰਮੀ ਕਾਰਨ ਜਿਹੜੇ ਰੇਟ ਵਧੇ। ਬਾਈ ਜੀ, ਕੀ ਨਾਮ ਹੈ, ਕੀ ਕਹਿਣਾ ਚਾਹੁੰਦੇ ਹੋ ਜੋ ਗਰਮੀ ਦੇ ਕਾਰਨ ਜਿਹੜੇ ਰੇਟ ਵਧੇ ਆ, ਕੀ ਕੀ ਰੇਟ ਆ ਅੱਜ?
ਮੇਰਾ ਨਾਮ ਛਿੰਦਰਪਾਲ ਗਰਗ ਆ ਜੀ। ਇਹ ਸਬਜ਼ੀ ਗਰਮੀ ਦੇ ਕਾਰਨ ਬਹੁਤ ਜ਼ਿਆਦਾ ਮਹਿੰਗੀ ਹੋ ਗਈ ਆ, ਇਸ ਕਰਕੇ ਸੁਬਾਹ ਸ਼ਾਮ ਗਾਹਕ ਨਿਕਲਦਾ ਮਾੜਾ ਮੋਟਾ ਨਾ ਮਾਤਰ ਹੁੰਦਾ ਜੀ। ਜਿਹੜੇ ਰੇਟ ਅੱਜ ਜਿਹੜੇ 20 ਰੁਪਏ ਕਿਲੋ ਵਾਲੀ ਚੀਜ਼ 40 ਰੁਪਏ ਕਿਲੋ ਆ ਜੀ। ਜਿਹੜੀ 40 ਰੁਪਏ ਕਿਲੋ ਸੀ, ਉਹ 80-70 ਰੁਪਏ ਕਿਲੋ ਆ ਜੀ। ਪਿਆਜ਼ ਸੀ ਜਿਹੜੇ 25 ਰੁਪਏ ਕਿਲੋ ਆ, ਇਸ ਟਾਈਮ 40-50 ਰੁਪਏ ਕਿਲੋ ਵਿਕ ਰਹੇ ਆ। ਆਲੂ ਵਾਲੇ ਆ 40 ਰੁਪਏ ਕਿਲੋ ਹੋ ਗਏ ਆ, ਜਿਹੜੇ 20 ਰੁਪਏ ਕਿਲੋ ਤੋਂ 20-25 ਰੁਪਏ ਆਮ ਸੀਗੇ, ਉਹ 40 ਰੁਪਏ ਕਿਲੋ ਹੋ ਗਏ ਆ ਜੀ। ਨਿੰਬੂ ਜਿਹੜੇ 60 ਕੁ ਰੁਪਏ ਕਿਲੋ ਸੀ, 80 ਰੁਪਏ ਕਿਲੋ ਹੋ ਗਏ ਆ ਜੀ। ਜਿਹੜੇ ਵੀ ਲਸਣ ਸੀ 60, 50-60 ਰੁਪਏ ਪਾਈਆ, ਉਹ 80-90 ਰੁਪਏ ਪਾਈਆ ਹੋ ਗਿਆ। ਇਸ ਕਰਕੇ ਵੀ ਮਹਿੰਗਾਈ ਗਰਮੀ ਦੇ ਕਾਰਨ ਬਹੁਤ ਜ਼ਿਆਦਾ ਮਹਿੰਗਾਈ ਆ ਗਈ ਆ। ਗਾਹਕ ਵੀ ਬਹੁਤ ਪਰੇਸ਼ਾਨ ਆ, ਕਹਿੰਦਾ ਚੁੱਪੜਾਂ ਦੀ ਚਟਨੀ ਬਣਾ ਲਾਂਗੇ ਤੇ ਚੁੱਪੜਾਂ ਦੀ ਚਟਨੀ ਵੀ ਇਸ ਟਾਈਮ 20 ਰੁਪਏ ਪਾਈਏ ਚੁੱਪੜਾ, ਉਹ ਵੀ ਮਹਿੰਗੀ ਪੈਂਦੀ ਹੈ ਗਾਹਕ ਦਾ।
ਅੱਛਾ। ਕੀ ਕਾਰਨ ਹੈ ਜਿਹੜਾ ਤੁਹਾਡੇ ਜੇ ਸਬਜ਼ੀ ਦੇ ਰੇਟ ਵਧੇ ਤੇ ਗਾਹਕ ਕੀ ਕਹਿੰਦਾ ਉਦੋਂ?
ਗਾਹਕ ਉਸ ਟਾਈਮ ਕਹਿੰਦਾ ਗਰਮੀ ਦੇ ਕਾਰਨ ਵੱਲਾਂ ਸੜ ਗਈਆਂ, ਵੱਲਾਂ ਸੜਨ ਦੇ ਕਾਰਨ ਇਹ ਸਾਰਾ ਕੁਝ ਹੋਇਆ।
ਅੱਛਾ।
ਇਹਦੇ ਪਰਮਾਤਮਾ ਮੀਂਹ ਪਾਵੇ ਸੱਚੇ ਪਾਤਸ਼ਾਹ ਤੇ ਕਹਿੰਦਾ ਫਿਰ ਵੱਲਾਂ ਵੁੱਲਾਂ ਚੱਲਣ, ਕੋਈ ਸ਼ਾਂਤੀ ਆਊਗੀ ਸਬਜ਼ੀ ਨੂੰ, ਮੇਰੀ ਰਕਾ 'ਚ ਭਾਅ ਆਊਗਾ।
ਅੱਗੇ ਕਿੰਨੀ ਦਿਹਾੜੀ ਪੈ ਜਾਂਦੀ ਸੀ ਤੇ ਹੁਣ ਕਿੰਨੀ ਦਿਹਾੜੀ ਪੈ ਰਹੀ ਹੈ?
ਅੱਗੇ 800-900 ਰੁਪਏ, 700 ਰੁਪਇਆ ਪੈ ਜਾਂਦੀ ਸੀ, ਹੁਣ 200-250, 300 ਹੱਦ ਪੈਂਦੀ ਹੈ ਜੀ। ਤੜਕੇ ਸੁਬਾਹ ਖੱਪ ਕੇ ਬਹੁਤ ਜ਼ਿਆਦਾ ਮੰਦਾ ਇਸ ਟਾਈਮ। ਗਾਹਕ ਬਿਰਲਾ ਬਿਰਲਾ ਕੋਈ ਆਉਂਦਾ, ਜਿਹਨੂੰ ਨਹੀਂ ਸਰਦਾ ਉਹ ਆਉਂਦਾ, ਇੱਕ ਮਹਿੰਗੀ ਸਬਜ਼ੀ ਕਰਕੇ।
ਇਹ ਕਿੰਨੀ ਕੁ ਮੁਸ਼ਕਲ ਆਉਂਦੀ ਹੈ ਫਿਰ ਗਾਹਕ ਤੋੜਨ ਵਿੱਚ, ਕਿਉਂਕਿ ਅਕਸਰ ਗਾਹਕ ਟਰਾਈ ਵੀ ਕਹਿੰਦੇ ਕਰਦਾ ਹੈ ਪੂਰਾ।
ਪੂਰੀ ਟਰਾਈ ਕਰਦਾ ਜੀ ਗਾਹਕ। ਅਗਲਾ ਕਹਿੰਦਾ ਜੇ ਮੈਂ 40 ਰੁਪਏ ਕਿਲੋ ਚੀਜ਼ ਕਹੂੰਗਾ, ਗਾਹਕ ਅਗਲਾ ਕਹਿੰਦਾ ਪਤਾ ਨਹੀਂ ਜ਼ਿਆਦਾ ਲਾਉਂਦਾ, ਅਗਲੇ ਪਾਸੇ ਜਾ ਕੇ ਸੱਜੇ ਖੱਬੇ ਭਾਅ ਪੁੱਛੂਗਾ, ਜੇ ਉਹ ਵੀ 40 ਦੇਣਗੇ ਫਿਰ ਆਊਗਾ ਜੀ।
ਸੋ ਗਾਹਕਾਂ ਨਾਲ ਵੀ ਗੱਲਬਾਤ ਕਰਦੇ ਹਾਂ, ਕੀ ਕਹਿਣਾ ਚਾਹੁੰਦੇ ਆ ਜੋ ਗਰਮੀ ਕਾਰਨ ਜਿਹੜੇ ਸਬਜ਼ੀ ਦੇ ਰੇਟ ਵਧੇ। ਬਾਈ ਜੀ, ਸਬਜ਼ੀ ਮੰਡੀ ਵਿੱਚ ਆਏ ਹੋਏ ਹੋ, ਕੀ ਕਹਿਣਾ ਚਾਹੁੰਦੇ ਹੋ, ਸਬਜ਼ੀ ਦੇ ਰੇਟ ਕਿਸ ਤਰ੍ਹਾਂ ਲੱਗੇ ਆ ਫਿਰ?
ਸਬਜ਼ੀ ਦੇ ਰੇਟ ਸਾਰਿਆਂ ਨਾਲੋਂ ਜ਼ਿਆਦਾ ਹੀ ਆ ਜੀ, ਇੰਨੇ ਵਧੇ ਪਏ ਆ ਵੀ ਗਰੀਬ ਬੰਦਾ ਕੀ ਕਰੂਗਾ ਉੱਥੇ? ਠੀਕ ਹੈ ਨਾ?
ਜੇਬ ਤੇ ਕਿੰਨਾ ਕੁ ਅਸਰ ਪਿਆ, ਕਿੰਨੀ ਕੁ ਮੁਸ਼ਕਲ ਫਿਰ ਲੱਗ ਰਹੀ ਹੈ?
ਮੁਸ਼ਕਲ ਗਰੀਬ ਬੰਦਾ ਕੀ ਕਰੂ ਜਿਹੜਾ ਤਾਜ਼ੀ ਕਮਾ ਕੇ ਖਾਣ ਵਾਲਾ।
ਅੱਛਾ, ਫਿਰ ਅੱਜ ਤੁਸੀਂ ਕੀ ਫਿਰ ਲੈ ਰਹੇ ਹੋ ਫਿਰ ਜਿਸ ਤਰ੍ਹਾਂ ਰੇਟ ਚੱਲ ਰਿਹਾ?
ਤਾਜ਼ੀ ਕਮਾ ਖਾਣ। ਹਜੇ ਤੱਕ ਵੇਖੀ ਜਾਂਦੇ ਆ ਜੀ।
ਅੱਛਾ, ਅੱਗੇ ਅੱਗੇ ਵੇਖਦੇ ਸੀ, ਟਰਾਈ ਕਰਦੇ ਸੀ ਅੱਗੇ?
ਹਾਂਜੀ। ਅੱਗੇ ਟਰਾਈ ਕਰਨ ਦੀ ਲੋੜ ਹੀ ਨਹੀਂ ਪੈਂਦੀ ਸੀ। ਉਹ ਜਿਹਨੇ ਗਰੀਬ ਬੰਦੇ ਨੇ ਆਲੂ ਗੰਢੇ ਲੈਣੇ, ਉਹ ਬੰਦਾ ਕਿੱਲੋ ਲੈਣ ਵਾਲਾ ਪਾਈਏ ਲੈ ਕੇ ਜਾਊਗਾ ਹੁਣ ਤਾਂ।
ਅੱਛਾ, ਸੋ ਇਹ ਸਨ ਗਾਹਕ। ਹੋਰ ਵੀ ਜਿਹੜੇ ਸਬਜ਼ੀ ਵਿਕਰੇਤਾ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਕਿਉਂਕਿ ਦੇਖ ਸਕਦੇ ਹੋ ਤਸਵੀਰਾਂ, ਜਿਸ ਤਰ੍ਹਾਂ ਸਬਜ਼ੀ ਸਜਾ ਕੇ ਰੱਖੀ ਹੋਈ ਬੜੀ ਖੂਬਸੂਰਤ ਲੱਗਦੀ ਹੈ। ਉੱਥੇ ਜਿਹੜੇ ਰੇਹੜੀ ਵਿਕਰੇਤਾ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਟਮਾਟਰ ਜਿਹੜਾ ਅੱਜ ਦਾ ਕੀ ਰੇਟ ਹੈ ਤੇ ਕੀ ਨਿੰਬੂ ਦਾ ਕੀ ਰੇਟ ਹੈ। ਬਾਈ ਜੀ, ਰੇਹੜੀ ਤੁਹਾਡੀ ਹੈ, ਕੀ ਰੇਟ ਹੈ ਟਮਾਟਰ ਜੀ ਅੱਜ?
40 ਰੁਪਏ ਕਿਲੋ ਜੀ।
40 ਰੁਪਏ। ਅੱਗੇ ਕਿੰਨਾ ਰੇਟ ਹੁੰਦਾ ਸੀ ਤੇ ਅੱਜ?
ਅੱਗੇ ਤਾਂ 20 ਰੁਪਏ ਕਿਲੋ ਹੁੰਦਾ ਸੀ ਜੀ।
ਅੱਛਾ, ਕੀ ਕਾਰਨ ਹੈ ਜਿਹੜਾ ਇਹ ਰੇਟ ਵਧਿਆ?
ਇਹ ਗਰਮੀ ਦੀ ਮਾਰ ਕਰਕੇ ਆਈ ਜੀ।
ਅੱਛਾ, ਗਾਹਕ ਦਾ ਕਿੰਨਾ ਕੁ ਫਰਕ ਪਿਆ ਫਿਰ?
ਗਾਹ ਦਾ ਬਹੁਤ ਫਰਕ ਪੈ ਗਿਆ ਜੀ। ਕਿੱਥੇ ਗਾਹਕ ਨੇ ਕਿਲੋ ਲੈਣੀ ਆ, ਹੁਣ ਅੱਧਾ ਕਿਲੋ ਤੇ ਗੁਜ਼ਾਰਾ ਕਰ ਰਿਹਾ ਜੀ।
ਅੱਛਾ,
ਗਾਹ ਦਾ ਬਹੁਤ ਫਰਕ ਪੈ ਗਿਆ ਜੀ।
ਗਾਹਕ ਨੂੰ ਤੋਰਨ 'ਚ ਫਿਰ ਮੁਸ਼ਕਲ ਆਉਂਦੀ ਹੈ? ਗਾਹਕ ਕੋਈ ਟਰਾਈ ਟਰੂਈ ਕਰਦਾ ਫਿਰ?
ਗਾਹਕ ਟਰਾਈ ਕਰਦਾ ਜੀ, ਗਾਹਕ ਸੋਚਦਾ ਵੀ ਇਤਨਾ ਮਹਿੰਗਾ ਹੋ ਗਿਆ ਜੀ, ਤਾਂ ਕਰਕੇ ਫਰਕ ਪੈ ਜਾਂਦਾ ਸੌਦੇ ਦਾ।
ਅੱਛਾ, ਕੋਈ ਖਰਾਬ ਵੀ ਹੁੰਦੀ ਹੋਊਗੀ ਗਰਮੀ ਕਾਰਨ, ਕਿੰਨੀ ਕੁ ਖਰਾਬ ਹੋ ਜਾਂਦੀ ਹੈ ਜੇ ਗੱਲ ਕੀਤੀ ਜਾਵੇ, ਕੀ ਕੀ ਚੀਜ਼ ਖਰਾਬ ਹੁੰਦੀ ਹੈ ਫਿਰ ਕਿਹੜਾ?
ਖਰਾਬ ਇੱਕੋ ਹੀ ਗਰਮੀ ਕਰਕੇ ਬਹੁਤ ਫਰਕ ਪੈ ਜਾਂਦਾ, ਸੌਦਾ ਸੁੱਕ ਜਾਂਦਾ ਜੀ, ਖਰਾਬ ਵੀ ਬਹੁਤ ਨਿਕਲਦਾ ਜੀ। ਸਾਨੂੰ ਵੀ ਬਹੁਤ ਮਾਰ ਪੈ ਰਹੀ ਹੈ ਇਸ ਦੀ।
ਅੱਛਾ, ਫਿਰ ਕਿੰਨੀ ਦਿਹਾੜੀ ਪੈ ਜਾਂਦੀ ਹੈ? ਅੱਗੇ ਕਿੰਨੀ ਪੈਂਦੀ ਸੀ ਤੇ ਹੁਣ ਕਿੰਨੀ ਪੈ ਰਹੀ ਹੈ?
ਦਿਹਾੜੀ ਤਾਂ ਹੁਣ ਮੁਸ਼ਕਿਲ ਨਾਲ 200-300 ਰੁਪਏ ਹੀ ਪੈ ਰਹੀ ਹੈ ਜੀ।
ਅੱਛਾ, ਤੇ ਸਰ ਜਾਂਦਾ ਫਿਰ?
ਸਰਦਾ ਤਾਂ ਨਹੀਂ, ਪਰ ਗੁਜ਼ਾਰਾ ਹੋ ਰਿਹਾ ਜੀ।
ਸੋ ਇਹ ਸਨ ਰੇਹੜੀ ਵਿਕਰੇਤਾ, ਜੋ ਸਬਜ਼ੀ ਵਿਕਰੇਤਾ, ਇਹਨਾਂ ਦਾ ਕਹਿਣਾ ਹੈ ਕਿ ਕਿਤੇ ਨਾ ਕਿਤੇ ਗਰਮੀ ਦੀ ਸਾਨੂੰ ਮਾਰ ਪਈ ਹੈ ਤੇ ਸਾਡੇ ਕਾਰੋਬਾਰ ਤੇ ਵੀ ਕਾਫੀ ਫਰਕ ਪਿਆ ਹੈ। ਸੋ ਇਹ ਸਨ ਲੋਕਾਂ ਨੇ ਸਰਕਾਰ ਤੋਂ ਵੀ ਮੰਗ ਕੀਤੀ ਹੈ ਕਿ ਜੋ Punjab ਸਰਕਾਰ ਵੱਲੋਂ ਟੈਕਸ ਲਗਾਏ ਜਾ ਰਹੇ ਆ ਉਹ ਘਟਾਏ ਜਾਣ। ਲਿਵਿੰਗ ਇੰਡੀਆ ਲਈ ਸ਼੍ਰੀ ਮੁਕਤਸਰ ਸਾਹਿਬ ਤੋਂ ਸੋਨੂ ਖੇੜਾ ਦੀ ਰਿਪੋਰਟ।